ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਦੀ ਮੀਟਿੰਗ ਅੱਜ ਪਟਿਆਲਾ ਵਿਖੇ ਦੁਬਾਰਾ ਹੋਣ ਜਾ ਰਹੀ ਸੀ, ਪਰ ਇਸ ਮੀਟਿੰਗ ਤੋਂ ਪਹਿਲਾਂ ਹੀ ਹੰਗਾਮਾ ਹੋ ਗਿਆ। ਕਿਰਪਾਲ ਸਿੰਘ ਬਡੂੰਗਰ ਨੇ ਕਮੇਟੀ ਤੋਂ ਆਪਣਾ ਅਸਤੀਫਾ ਦੇ ਦਿੱਤਾ ਹੈ। ਬੀਤੇ ਕੱਲ੍ਹ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ ਸੀ। ਕਿਰਪਾਲ ਸਿੰਘ ਬਡੂੰਗਰ ਨੇ ਆਪਣਾ ਅਸਤੀਫਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਭੇਜ ਦਿੱਤਾ ਹੈ ਅਤੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਸ ਅਹੁਦੇ ਤੋਂ ਹਟਾਇਆ ਜਾਵੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਦੌਰ ਦੀਆਂ ਮੀਟਿੰਗਾਂ ਹੋ ਚੁੱਕੀਆਂ ਹਨ ਅਤੇ ਉਹ ਬੇਸਿੱਟਾ ਰਹੀਆਂ ਹਨ। ਇਸ ਦੇ ਨਾਲ ਹੀ ਪ੍ਰਧਾਨ ਧਾਮੀ ਦੇ ਅਸਤੀਫੇ ਬਾਰੇ ਅਜੇ ਸ਼੍ਰੋਮਣੀ ਕੋਰ ਕਮੇਟੀ ਵੱਲੋਂ ਫੈਸਲਾ ਲੈਣਾ ਬਾਕੀ ਹੈ, ਪਰ ਇਸ ਅਸਤੀਫੇ ਦੇ ਨਾਲ ਹੀ ਉਹਨਾਂ ਨੇ 7 ਮੈਂਬਰੀ ਕਮੇਟੀ ਦੀ ਜ਼ਿੰਮੇਵਾਰੀ ਛੱਡਣ ਦੀ ਵੀ ਇੱਛਾ ਪ੍ਰਗਟਾਈ ਸੀ।
ਸਿੱਖਾਂ ਦੀ ਸਮੂਹ ਸ਼ਕਤੀ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੇ ਜੋ ਅਕਾਲੀ ਦਲ ਦੇ ਵਿੱਚ ਭਰਤੀ ਦੀ ਪ੍ਰਕਿਰਿਆ ਚੱਲ ਰਹੀ ਸੀ ਜਾਂ ਪ੍ਰਕਿਰਿਆ ਚਲਾਉਣੀ ਸੀ, ਉਹਦੇ ਬਾਰੇ ਇੱਕ 7 ਮੈਂਬਰੀ ਕਮੇਟੀ, ਜਿਹਨੂੰ ਉਹਨਾਂ ਨੇ ਆਪਣੇ ਹੁਕਮ ਨਾਲ ਲਿਖਿਆ ਨਿਗਰਾਨ ਕਮੇਟੀ, ਉਹਦਾ ਗਠਨ ਕੀਤਾ ਸੀ। ਉਹ ਨਿਗਰਾਨ ਕਮੇਟੀ ਦੀ ਅਗਵਾਈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਸੌਂਪੀ ਗਈ ਸੀ। ਦੋ ਮੀਟਿੰਗਾਂ ਹੋਈਆਂ, ਇੱਕ ਪਟਿਆਲੇ 'ਚ ਹੋਈ, ਇੱਕ ਚੰਡੀਗੜ੍ਹ ਹੋਈ ਹੈ। ਦੋਨਾਂ ਮੀਟਿੰਗਾਂ ਬਹੁਤ ਖੁੱਲ੍ਹ ਕੇ ਵਿਚਾਰਾਂ ਵੀ ਹੁੰਦੀਆਂ ਰਹੀਆਂ ਕਿ ਆਹ ਜਿਹੜੀ ਬਣੀ ਹੋਈ ਸਮੱਸਿਆ ਬਣੀ ਹੋਈ ਹੈ, ਭਰਤੀ ਸ਼ੁਰੂ ਹੋ ਗਈ, ਦੂਜੇ ਪਾਸੇ ਹੈ ਵੀ ਇੱਕ ਨਿਗਰਾਨ ਕਮੇਟੀ ਬਣ ਗਈ, ਉੱਥੇ ਕੇਸ ਕਰਿਆ ਹੋਵੇ। ਲੰਬੇ ਲੰਬੇ ਵਿਚਾਰਾਂ ਤੋਂ ਬਾਅਦ ਵੀ ਕੋਈ ਫੈਸਲੇ 'ਤੇ ਅਸੀਂ ਨਹੀਂ ਪਹੁੰਚ ਸਕੇ। ਇਹ ਮੈਂ ਸਮਝਦਾ ਕਿ ਬਦਕਿਸਮਤੀ ਦੀ ਗੱਲ ਹੀ ਹੈ। ਅਤੇ ਅੱਜ ਤੀਸਰੀ ਮੀਟਿੰਗ ਸੀ। ਉਹ ਮੀਟਿੰਗ ਦਾ ਜਿਹੜੀ ਪ੍ਰਧਾਨ ਸਾਹਿਬ ਨੇ ਕੱਲ੍ਹ ਅਸਤੀਫਾ ਦਿੱਤਾ, ਹੁਣ ਉਹਦੇ ਇੰਨੇ ਰਿਸ਼ਤਾ ਬਣ ਗਈ ਮੀਟਿੰਗ ਹੈ, ਕੌਣ ਪ੍ਰਧਾਨਗੀ ਕਰਿਆ, ਕਿਸ ਤਰ੍ਹਾਂ ਸਾਰਾ ਹੁੰਦਾ ਸਿਚੁਏਸ਼ਨ ਬਣੀ ਹੋਈ। ਇਹਨਾਂ ਹਾਲਾਤ 'ਚ ਅਸੀਂ ਦੇਖਿਆ ਵੀ ਇਹਦਾ ਜਦੋਂ ਅਸੀਂ ਦੋ ਵਾਰ ਪੂਰਾ ਵਿਚਾਰ ਕਰਕੇ ਦੇਖ ਰਹੇ, ਇੱਕ ਸਾਰਥਕ ਰੀਤਿਆ ਜੱਗ ਦੇ ਨਿਕਲਦਾ ਦਿਖਦਾ ਨਹੀਂ, ਅੱਗੇ ਵੀ ਆਸ ਨਹੀਂ ਮਿਲ ਗਈ। ਇਸ ਕਰਕੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਹੈ। ਸਾਰੀਆਂ ਮੀਟਿੰਗਾਂ ਦਾ ਮੈਂ ਵੇਰਵਾ ਵੀ ਦਿੱਤਾ ਕਿ ਇਹ ਤੋਂ ਜਿਹੜੀ ਕਮੇਟੀ ਆ, ਇਹ ਤੋਂ ਮੈਨੂੰ ਫਾਰਗ ਕਰਤਾ ਜਾਵੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਦੀ ਮੀਟਿੰਗ ਅੱਜ ਪਟਿਆਲਾ ਵਿਖੇ ਦੁਬਾਰਾ ਹੋਣ ਜਾ ਰਹੀ ਸੀ, ਪਰ ਇਸ ਮੀਟਿੰਗ ਤੋਂ ਪਹਿਲਾਂ ਹੀ ਹੰਗਾਮਾ ਹੋ ਗਿਆ। ਕਿਰਪਾਲ ਸਿੰਘ ਬਡੂੰਗਰ ਨੇ ਕਮੇਟੀ ਤੋਂ ਆਪਣਾ ਅਸਤੀਫਾ ਦੇ ਦਿੱਤਾ ਹੈ। ਬੀਤੇ ਕੱਲ੍ਹ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ ਸੀ। ਕਿਰਪਾਲ ਸਿੰਘ ਬਡੂੰਗਰ ਨੇ ਆਪਣਾ ਅਸਤੀਫਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਭੇਜ ਦਿੱਤਾ ਹੈ ਅਤੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਸ ਅਹੁਦੇ ਤੋਂ ਹਟਾਇਆ ਜਾਵੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਦੌਰ ਦੀਆਂ ਮੀਟਿੰਗਾਂ ਹੋ ਚੁੱਕੀਆਂ ਹਨ ਅਤੇ ਉਹ ਬੇਸਿੱਟਾ ਰਹੀਆਂ ਹਨ। ਇਸ ਦੇ ਨਾਲ ਹੀ ਪ੍ਰਧਾਨ ਧਾਮੀ ਦੇ ਅਸਤੀਫੇ ਬਾਰੇ ਅਜੇ ਸ਼੍ਰੋਮਣੀ ਕੋਰ ਕਮੇਟੀ ਵੱਲੋਂ ਫੈਸਲਾ ਲੈਣਾ ਬਾਕੀ ਹੈ, ਪਰ ਇਸ ਅਸਤੀਫੇ ਦੇ ਨਾਲ ਹੀ ਉਹਨਾਂ ਨੇ 7 ਮੈਂਬਰੀ ਕਮੇਟੀ ਦੀ ਜ਼ਿੰਮੇਵਾਰੀ ਛੱਡਣ ਦੀ ਵੀ ਇੱਛਾ ਪ੍ਰਗਟਾਈ ਸੀ।
ਸਿੱਖਾਂ ਦੀ ਸਮੂਹ ਸ਼ਕਤੀ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੇ ਜੋ ਅਕਾਲੀ ਦਲ ਦੇ ਵਿੱਚ ਭਰਤੀ ਦੀ ਪ੍ਰਕਿਰਿਆ ਚੱਲ ਰਹੀ ਸੀ ਜਾਂ ਪ੍ਰਕਿਰਿਆ ਚਲਾਉਣੀ ਸੀ, ਉਹਦੇ ਬਾਰੇ ਇੱਕ ਸੱਤ ਮੈਂਬਰੀ ਕਮੇਟੀ, ਜਿਹਨੂੰ ਉਹਨਾਂ ਨੇ ਆਪਣੇ ਹੁਕਮ ਨਾਲ ਲਿਖਿਆ ਨਿਗਰਾਨ ਕਮੇਟੀ, ਉਹਦਾ ਗਠਨ ਕੀਤਾ ਸੀ। ਉਹ ਨਿਗਰਾਨ ਕਮੇਟੀ ਦੀ ਅਗਵਾਈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਸੌਂਪੀ ਗਈ ਸੀ। ਦੋ ਮੀਟਿੰਗਾਂ ਹੋਈਆਂ, ਇੱਕ ਪਟਿਆਲੇ 'ਚ ਹੋਈ, ਇੱਕ ਚੰਡੀਗੜ੍ਹ ਹੋਈ ਹੈ। ਦੋਨਾਂ ਮੀਟਿੰਗਾਂ ਬਹੁਤ ਖੁੱਲ੍ਹ ਕੇ ਵਿਚਾਰਾਂ ਵੀ ਹੁੰਦੀਆਂ ਰਹੀਆਂ ਕਿ ਆਹ ਜਿਹੜੀ ਬਣੀ ਹੋਈ ਸਮੱਸਿਆ ਬਣੀ ਹੋਈ ਹੈ, ਭਰਤੀ ਸ਼ੁਰੂ ਹੋ ਗਈ, ਦੂਜੇ ਪਾਸੇ ਹੈ ਵੀ ਇੱਕ ਨਿਗਰਾਨ ਕਮੇਟੀ ਬਣ ਗਈ, ਉੱਥੇ ਕੇਸ ਕਰਿਆ ਹੋਵੇ। ਲੰਬੇ ਲੰਬੇ ਵਿਚਾਰਾਂ ਤੋਂ ਬਾਅਦ ਵੀ ਕੋਈ ਫੈਸਲੇ 'ਤੇ ਅਸੀਂ ਨਹੀਂ ਪਹੁੰਚ ਸਕੇ। ਇਹ ਮੈਂ ਸਮਝਦਾ ਕਿ ਬਦਕਿਸਮਤੀ ਦੀ ਗੱਲ ਹੀ ਹੈ। ਅਤੇ ਅੱਜ ਤੀਸਰੀ ਮੀਟਿੰਗ ਸੀ। ਉਹ ਮੀਟਿੰਗ ਦਾ ਜਿਹੜੀ ਪ੍ਰਧਾਨ ਸਾਹਿਬ ਨੇ ਕੱਲ੍ਹ ਅਸਤੀਫਾ ਦਿੱਤਾ, ਹੁਣ ਉਹਦੇ ਇੰਨੇ ਰਿਸ਼ਤਾ ਬਣ ਗਈ ਮੀਟਿੰਗ ਹੈ, ਕੌਣ ਪ੍ਰਧਾਨਗੀ ਕਰਿਆ, ਕਿਸ ਤਰ੍ਹਾਂ ਸਾਰਾ ਹੁੰਦਾ ਸਿਚੁਏਸ਼ਨ ਬਣੀ ਹੋਈ। ਇਹਨਾਂ ਹਾਲਾਤ 'ਚ ਅਸੀਂ ਦੇਖਿਆ ਵੀ ਇਹਦਾ ਤੇ ਜਦੋਂ ਅਸੀਂ ਦੋ ਵਾਰ ਪੂਰਾ ਵਿਚਾਰ ਕਰਕੇ ਦੇਖ ਰਹੇ, ਸਾਰਥਕ ਰੀਤੀ ਜਗ ਦੇ ਨਿਕਲਦਾ ਦਿਖਦਾ ਨਹੀਂ, ਅੱਗੇ ਵੀ ਆਸ ਨਹੀਂ ਮਿਲ ਗਈ। ਇਸ ਕਰਕੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਹੈ। ਸਾਰੀਆਂ ਮੀਟਿੰਗਾਂ ਦਾ ਮੈਂ ਵੇਰਵਾ ਵੀ ਦਿੱਤਾ ਕਿ ਇਹ ਤੋਂ ਤੇਰੀ ਕਮੇਟੀ ਆ, ਇਹ ਤੋਂ ਮੈਨੂੰ ਫਾਰਗ ਕਰਤਾ ਜਾਵੇ।